हर हृंकर हरा हा हर सिंखर ਸਿਆ ਏ ਵੇਨੰ ਤਸਿਆ ਮਾਦ ਦਾਦ ਸੰਗੁਰਦਾਮ ਸ਼ਕਤੁ ਚੰਮ ਨਜੈ ਤੇ ਰੰਧੀ ਜੇ ਨਜੈ ਜੇ ਆਪ ਸੁਹੀਏ ਬੁਮ ਮੇਦਾ ਸੰਗਰਾਜਨ ਜਗਰਾਜਨ ਜਾ ਫਿਸੀ ਰਾਜਨ ਗੁਰੇ ਲਖੀ ਰਾਜ ਸਲਾਮ ਮੇਦਾ ਮਾਸ ਗੁਰਦਾਮ ਸੁਹੀ ਮਾਨੋਇ ਗੁਰ ਦੇ ਜਾਨ ਮੇ ਰੋਨਾ ਸੰਗਰ ਜਗਤ ਸਵਿਤ ਨਾ ਗਈ ਸਿਆ ਮਾਰੀ ਜਾਵਾ ਗਾਵ

I'm going <speaking in foreign language> Oh, <laughs>